ਸੂਚਨਾ ਅਤੇ ਪ੍ਰਸਾਰਣ ਮੰਤਰਾਲਾ ਦੇ ਪੱਤਰ ਸੂਚਨਾ ਦਫ਼ਤਰ ਵਿਜੇਵਾੜਾ ਵੱਲੋਂ ਪ੍ਰੈਸ ਟੂਰ ਤਹਿਤ ਆਂਧਰ ਪ੍ਰਦੇਸ਼ ਦੇ ਵੱਖ-ਵੱਖ ਮੀਡੀਆ ਅਦਾਰਿਆਂ ਨਾਲ ਸੰਬੰਧਿਤ ਪੱਤਰਕਾਰਾਂ ਦਾ ਇੱਕ ਵਫਦ ਰਾਜਿੰਦਰ ਚੌਧਰੀ, ਵਧੀਕ ਡਾਇਰੈਕਟਰ ਜਨਰਲ ਖੇਤਰੀ ਪੀਆਈਬੀ ਵਿਜੇਵਾੜਾ ਆਂਧਰਾ ਪ੍ਰਦੇਸ਼ ਦੀ ਅਗਵਾਈ ਹੇਠ ਪੰਜਾਬ ਦੌਰੇ ਤੇ ਏ। ਜਲੰਧਰ ਵਿੱਚ ਇਹਨਾਂ ਪੱਤਰਕਾਰਾਂ ਵੱਲੋਂ ਐਨਆਈਟੀ ਅਤੇ ਬੀਐਸਐਫ ਪੰਜਾਬ ਹੈੱਡਕੁਆਰਟਰ ਫਰੰਟੀਅਰ ਦਾ ਦੌਰਾ ਕੀਤਾ ਗਿਆ। Doctor B R Ambedkar National Institute of Technology ਪਹੁੰਚਣ ਤੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
आंध्र प्रदेश से प्रेस टूर पर आई हुई जर्नलिस्ट की टीम आज एनआईटी जालंधर में उनको एक विज़िट कराई गई, जहां पर नेशनल एजुकेशन पॉलिसी दो हज़ार बीस को इम्प्लीमेंटेशन करने में एनआईटी जालंधर ने जो जो कदम उठाए हैं उसके बारे में उनको एक प्रेजेंटेशन दी गई। बताया गया कि कैसे अर्ली एंट्री अर्ली एग्जिट वाला प्रोविज़न या नए कोर्सेज को इंट्रोड्यूस।
ਮਗਰੋਂ ਪੱਤਰਕਾਰਾਂ ਵੱਲੋਂ ਬੀਐਸਐਫ ਹੈੱਡਕੁਆਰਟਰ ਪੰਜਾਬ ਫਰੰਟੀਅਰ ਜਲੰਧਰ ਵਿਖੇ ਆਈਜੀ ਡਾਕਟਰ ਅਤੁਲ ਫੁਲਜ਼ਲੇ ਨਾਲ ਮੀਟਿੰਗ ਕੀਤੀ ਗਈ। ਇਸ ਦੌਰਾਨ ਡਾਕਟਰ ਅਤੁਲ ਫੁਲਜ਼ਲੇ ਨੇ ਸਰਹੱਦੀ ਇਲਾਕਿਆਂ ਵਿੱਚ ਬੀਐਸਐਫ ਦੇ ਕੰਮਕਾਜ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਬੀਐਸਐਫ ਦੀਆਂ ਪ੍ਰਾਪਤੀਆਂ ਬਾਰੇ ਵੀ ਚਰਚਾ ਕੀਤੀ। ਡਾਕਟਰ ਫੁਲਜ਼ਲੇ ਨੇ ਵਫਦ ਵਿੱਚ ਸ਼ਾਮਲ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਵੀ ਦਿੱਤੇ।
इन अभियानों में बड़ी मात्रा में हेरोइन, हथियार और गोला बारूद बरामद किया गया है। आइए एक नजर डालते हैं किस प्रकार इन ऑपरेशंस।
ਇਸ ਦੌਰਾਨ ਆਕਾਸ਼ਵਾਣੀ ਜਲੰਧਰ ਦੇ ਸਹਾਇਕ ਡਾਇਰੈਕਟਰ ਨਿਊਜ਼ ਰਾਜੇਸ਼ ਬਾਲੀ, ਸੀਬੀਸੀ ਵਿਜੇਵਾੜਾ ਦੇ ਸਹਾਇਕ ਡਾਇਰੈਕਟਰ ਰਮੇਸ਼ ਚੰਦਰ, ਪੱਤਰ ਸੂਚਨਾ ਦਫ਼ਤਰ ਦੇ ਮੀਡੀਆ ਅਤੇ ਸੰਚਾਰ ਅਧਿਕਾਰੀ ਡਾਕਟਰ ਵਿਕਰਮ ਸਿੰਘ ਅਤੇ ਐਨਆਈਟੀ ਦੇ ਰਜਿਸਟਰਾਰ ਅਜੇ ਬਾਂਸਲ ਵੀ ਮੌਜੂਦ ਸਨ।